ਅੱਜ ਮੇਰੇ ਦੁਆਰਾ, ਕਾਨੂੰਗੋ ਦੁਆਰਾ ਤੇ ਨਾਲ ਬਲਾਕ ਮਹਿਕਮਾ, ਪਟਵਾਰੀ ਉਹਨਾਂ ਦੇ ਆਏ ਆ, ਪੰਚਾਇਤ ਅਫਸਰ ਆਏ ਆ ਤੇ ਪਿੰਡ ਦੇ ਮੋਹਤਬਰ ਬੰਦਿਆਂ ਵਿੱਚ ਤੇ ਨਾਲ ਕੰਪਿਊਟਰ ਆਏ ਵਾਲੇ, ਟੋਟਲ ਸਿਸਟਮ ਵਾਲੇ ਆਈ ਟੀਮ ਸਾਰੀ ਨਿਸ਼ਾਨਦੇਹੀ ਕੀਤੀ ਗਈ ਆ, ਜਿਹਦੇ ਵਿੱਚ ਉਹ ਮੌਕੇ ਤੇ ਜਿਹੜੀਆਂ ਬੁਰਜੀਆਂ ਲਾਈਆਂ ਗਈਆਂ ਵਾ, ਜਿਹਦੇ ਵਿੱਚ ਇਹਨਾਂ ਦੇ ਵਿੱਚ ਮਤਲਬ ਮਿਸਕਨਸੈਪਸ਼ਨ ਹੈਗੀ ਆ ਕੋਈ ਵੀ, ਜੇ ਇਹਨਾਂ ਨੂੰ ਲੈ ਕੇ ਆ ਵੀ ਇੱਕ ਫੀਤੇ ਦੀ ਗੱਲ ਆ ਵੀ ਉਹ ਥੋੜਾ ਬਹੁਤਾ ਫਰਕ ਆ ਤੇ ਆਪਣਾ ਫੀਤਾ ਮਾਰ ਕੇ ਕਲੀਅਰ ਕਰ ਲੈਣ। ਸਾਡੇ ਵੱਲੋਂ ਜਿਹੜੀ ਨਿਸ਼ਾਨਦੇਹੀ ਉਹ ਕਰ ਦਿੱਤੀ ਗਈ ਕਾਨੂੰਗੋ ਸਾਹਿਬ ਤੋਂ।
ਸਰ, ਕਿਹੜੇ ਪਿੰਡ ਆਏ ਹੋ ਤੇ ਕਿੰਨੀ ਨਿਸ਼ਾਨਦੇਹੀ ਕੀਤੀ ਗਈ ਹੈ?
ਹੀਰਾਪੁਰ।
ਕਿੰਨੀ ਜਗ੍ਹਾ ਦੀ ਕੀਤੀ ਗਈ?
ਕਿੰਨੀ ਜਗ੍ਹਾ ਦੀ ਕੀਤੀ ਗਈ ਨਿਸ਼ਾਨ?
ਇਹ ਜੀ ਅੰਦਰ ਆਬਾਦੀ ਦੇ ਦੀ ਜਿਹੜਾ ਨੰਬਰ ਵੱਡਾ ਨੰਬਰ ਉਹ ਸਾਰੇ ਦੀ ਪਹਿਲੋਂ ਆਪਾਂ ਸਕੈਨ ਕਰਕੇ, ਇਹਨਾਂ ਨੇ ਟੋਟਲ ਸਿਸਟਮ ਦੁਆਰਾ ਸਕੈਨ ਕਰਕੇ ਸਾਰੇ ਨੰਬਰ ਨੂੰ ਕਰਮਾ ਲਾ ਕੇ ਉਹ ਤੋਂ ਬਾਅਦ ਜੀ ਨਿਸ਼ਾਨਦੇਹੀ ਸਾਰੇ ਦੀ ਕਰ ਦਿੱਤੀ ਗਈ ਹੈ।
ਸਰ, ਇਹਨਾਂ ਦਾ ਕਹਿਣਾ 49 ਕਨਾਲਾਂ ਦੇ 5 ਮਰਲੇ ਜਿਹੜੇ ਆ, ਉਹ ਬਣਦੀ ਆ।
ਹਾਂ, ਪ੍ਰੋਪਰ 49 ਕਨਾਲਾਂ 5 ਮਰਲੇ ਦੀ।
ਉਹਦੇ ਹਿਸਾਬ ਨਾਲ ਨਿਸ਼ਾਨਦੇਹੀ ਹੋਈ ਹੈ।
ਨਿਸ਼ਾਨਦੇਹੀ ਹੋਈ ਹੈ ਜੀ।
ਤੁਹਾਡੇ ਹਿਸਾਬ ਨਾਲ ਪੂਰੀ ਹੈ?
ਨਹੀਂ, ਇਹ ਜਿਹੜੀ ਨਿਸ਼ਾਨਦੇਹੀ ਹੋਈ ਆ, ਤੁਹਾਡੇ ਮੁਤਾਬਕ ਪੂਰੀ ਪ੍ਰੋਪਰ ਹੈ?
ਸਾਡੇ ਮੁਤਾਬਕ ਪ੍ਰੋਪਰ ਹੈ ਜੀ।
ਹਾਂਜੀ ਸਰ, ਕਿਹੜੇ ਪਿੰਡ ਪਹੁੰਚੇ ਅੱਜ ਨਿਸ਼ਾਨਦੇਹੀ ਵਾਸਤੇ?
ਅਸੀਂ ਹੀਰਾਪੁਰ ਪਹੁੰਚੇ ਜੀ ਅੱਜ ਨਿਸ਼ਾਨਦੇਹੀ ਦੇ ਸਬੰਧ ਚ, ਬਲਾਕ ਵਿਕਾਸ ਪੰਚਾਇਤ ਅਫਸਰ ਤਰਨਤਾਰਨ ਦੇ
ਸਰ, ਪਹਿਲਾਂ ਵੀ ਕਹਿੰਦੇ ਆ ਜਿਹੜੀ ਨਿਸ਼ਾਨਦੇਹੀ ਹੈ, ਤਿੰਨ ਵਾਰ ਨਿਸ਼ਾਨਦੇਹੀ ਇਸ ਪਿੰਡ ਦੀ ਹੋ ਚੁੱਕੀ। ਕਾਰਨ ਕੀ ਹੈ ਕਿ ਜਿਹੜੀ ਤਿੰਨ ਵਾਰ ਨਿਸ਼ਾਨਦੇਹੀ ਕਰਨ ਦਾ?
ਸਰ ਨਹੀਂ, ਮੈਂ ਨਹੀਂ ਪਹਿਲਾਂ ਕੀਤੀ, ਅਸੀਂ ਨਹੀਂ ਪਹਿਲਾਂ ਕੀਤੀ ਨਿਸ਼ਾਨਦੇਹੀ। ਇਹ ਪਹਿਲੀ ਵਾਰੀ ਅਸੀਂ ਤੇ ਆਏ ਆ ਤੇ ਕਿਉਂਕਿ ਆਬਾਦੀ ਦਾ ਨੰਬਰ ਆ, ਵਿੱਚ ਰਿਹਾਇਸ਼ ਆ, ਆਬਾਦੀ ਹੋਣ ਕਰਕੇ ਕੁਝ ਹੋ ਸਕਦਾ ਪ੍ਰੋਬਲਮ ਆਉਂਦੀਆਂ।
ਕਿਹੜੇ ਹਿਸਾਬ ਨਾਲ ਸਰ ਨਿਸ਼ਾਨਦੇਹੀ ਕੀਤੀ ਗਈ ਹੈ?
ਹਾਂਜੀ?
ਕਿਹੜੇ ਹਿਸਾਬ ਨਾਲ ਨਿਸ਼ਾਨਦੇਹੀ ਕੀਤੀ ਗਈ ਹੈ?
ਨਿਸ਼ਾਨਦੇਹੀ ਜਿਹੜੀ ਪੱਥਰ ਦੇ ਮੁਤਾਬਕ ਹੀ ਕੀਤੀ ਗਈ ਹੈ, ਮੁਰੱਬਾਬੰਦੀ ਤੇ ਪੱਥਰ ਤੋਂ।
ਪਰ ਪਿੰਡ ਵਾਸੀ ਕਹਿ ਰਹੇ ਨੇ ਕਿ ਉਹ ਦੂਜੇ ਆਪਣੇ ਜਿਹੜੇ ਸਰਵਾ
49 ਕਨਾਲ ਦੇ 5 ਮਰਲੇ ਬਣਦੀ ਹੈ ਜਗ੍ਹਾ।
ਹਾਂਜੀ।
ਉਹਦੇ ਹਿਸਾਬ ਨਾਲ ਇਹ ਕਹਿੰਦੇ ਆ ਵੀ ਗਲਤ ਹੋਈ ਹੈ ਇਹ ਨਿਸ਼ਾਨਦੇਹੀ।
ਨਹੀਂ, ਸਾਡੇ ਹਿਸਾਬ ਨਾਲ ਤਾਂ ਸਹੀ ਹੈ ਜੀ, ਅਸੀਂ ਤਾਂ ਬਿਲਕੁਲ ਸਹੀ ਕੀਤਾ ਵਾ, ਜੋ ਵੀ ਰਿਕਾਰਡ ਦੇ ਮੁਤਾਬਕ ਆ, ਸ਼ਜਰੇ ਦੇ ਮੁਤਾਬਕ ਆ।
ਜਿਹੜੇ ਸਰਵਾ ਕਰਨ ਵਾਲੇ ਵੀਰ ਆ, ਉਹ ਕਹਿੰਦੇ ਕੋਈ ਪੱਥਰ ਦੇ ਵਿੱਚ ਕੁਝ 2.5 ਫੁੱਟ ਦਾ ਕੋਈ ਫਰਕ ਆਉਣ ਡਿਆ ਹੈ।
ਹਾਂਜੀ।
ਜਿਹੜੇ ਸਰਵਾ ਕਰਨ ਵਾਲੇ ਵੀਰ ਆ, ਜਿਨ੍ਹਾਂ ਨੇ ਪੁਆਇੰਟ ਲਾਏ ਨੇ, ਨਿਸ਼ਾਨੀਆਂ ਲਾਈਆਂ ਨੇ, ਉਹ ਕਹਿ ਰਹੇ ਕਿ ਜਿਹੜਾ ਪੱਥਰ ਆ ਉਹਨਾਂ ਦਾ 2.5 ਕੁ ਫੁੱਟ ਦਾ ਫਰਕ ਆਉਂਦਾ ਹੈ।
ਉਹ ਸਾਰਿਆਂ ਨੂੰ ਪਹਿਲਾਂ ਹੀ ਦੱਸ ਦਿੱਤਾ ਗਿਆ ਸੀਗਾ ਕਿ ਆਹ ਫਰਕ ਹੈਗਾ ਵਾ। ਉਹ ਜਿਹੜਾ 2.5 ਫੁੱਟ ਦਾ ਫਰਕ ਹੈ, ਉਹਨੂੰ ਸਾਰਿਆਂ ਤੇ ਕਿੱਲਿਆਂ ਤੇ ਵੰਡ ਦਿੱਤਾ ਗਿਆ ਵਾ, 15 ਕਿੱਲਿਆਂ ਤੇ, ਤੇ ਉਸ ਹਿਸਾਬ ਨਾਲ ਕੀਤਾ ਗਿਆ। ਹਾਂ, ਇੱਕ ਤੀਜਾ ਪੱਥਰ ਵੀ ਚੁਣਿਆ ਗਿਆ ਵਾ।
ਅੱਛਾ ਜੀ।
ਉਹਦੇ 'ਚ ਵੀ 12 ਇੰਚ ਦਾ ਫਰਕ ਹੀ। ਉਹ ਤੇ ਹੁਣ ਪੱਥਰ ਪੁਰਾਣੇ ਲੱਗੇ ਆ, ਉਹਨਾਂ ਬਾਰੇ ਆਪਾਂ ਨਹੀਂ ਕੁਝ ਕਹਿ ਸਕਦੇ।
ਇਹ ਜਿਹੜੇ ਸਰਪੰਚ ਸਾਹਿਬ ਨੇ ਪਿੰਡ ਹੀਰਾਪੁਰ ਦੇ ਜਾਂ ਜਿਹੜੇ ਪਿੰਡ ਵਾਸੀ ਨੇ, ਉਹਨਾਂ ਨੂੰ ਇਹ ਕਹਿੰਦੇ ਕਿ ਸਾਨੂੰ ਇਹ ਜਿਹੜੀ ਨਿਸ਼ਾਨਦੇਹੀ ਮਨਜ਼ੂਰ ਨਹੀਂ ਆ, ਕੀ ਫਿਰ ਦੁਬਾਰਾ ਫਿਰ ਨਿਸ਼ਾਨਦੇਹੀ ਵੀ ਹੋਵੇਗੀ?
ਇਹ ਤਾਂ ਬਲਾਕ ਅਫਸਰ ਹੀ ਜਾਣਦੇ ਨੇ, ਜਿਹਨਾਂ ਦੀ ਤਸੱਲੀ ਹੋਊਗੀ।
ਬਲਾਕ।
ਕਹਿੰਦੇ ਕਿ ਜਿਹੜੀ ਪਹਿਲੋਂ ਨਿਸ਼ਾਨਦੇਹੀ ਹੋਈ ਸੀ, ਉਦੋਂ ਵੀ ਤੁਸੀਂ ਆਏ ਸੀ।
ਨਹੀਂ ਸਰ, ਉਦੋਂ
ਤੁਸੀਂ ਪਹਿਲੀ ਬਾਈਟ ਦੇ ਵਿੱਚ ਕਿਹਾ ਕਿ ਮੈਂ ਪਹਿਲੀ ਵਾਰੀ ਆਇਆ।
ਨਹੀਂ, ਨਿਸ਼ਾਨਦੇਹੀ ਹੋਈ ਨਹੀਂ ਤੇ ਮੈਂ ਕਿਹਾ ਪਹਿਲੀ ਵਾਰ ਮੈਂ ਨਿਸ਼ਾਨਦੇਹੀ ਕੀਤੀ ਹੈ, ਪਹਿਲਾਂ ਨਿਸ਼ਾਨਦੇਹੀ ਨਹੀਂ ਹੋਈ।
ਉਹ ਕਹਿੰਦੇ ਹੋਈ ਆ।
ਨਹੀਂ, ਨਿਸ਼ਾਨ ਪੁੱਛ ਲਓ।
ਭਾਜੀ।
ਨਹੀਂ, ਨਿਸ਼ਾਨਦੇਹੀ ਹੋਈ ਉਦੋਂ?
ਭਾਜੀ, ਪਹਿਲੀ ਨਿਸ਼ਾਨਦੇਹੀ ਹੋਈ ਆ, ਦੂਜੀ ਵਾਰੀ ਆਏ ਸੀ।
ਮੇਰੀ ਵਾਰੀ ਦੀ ਗੱਲ ਕਰੋ।
ਤੁਸੀਂ ਪਹਿਲਾਂ ਬਿਆਨਾਂ ਦੇ ਵਿੱਚ ਕਿਹਾ ਵੀ ਅਸੀਂ ਆਏ ਨਹੀਂ, ਪਹਿਲੀ ਵਾਰੀ ਆਏ। ਤੁਸੀਂ ਇਹ ਗੱਲ ਕਹੀ।
ਮੈਂ ਕਿਹਾ ਕਿ ਨਿਸ਼ਾਨਦੇਹੀ ਮੈਂ ਪਹਿਲੀ ਵਾਰ ਕੀਤੀ ਹੈ।
ਤੁਸੀਂ ਆਏ, ਤੁਹਾਨੂੰ ਫਿਰ ਡੀਸੀ ਦੇ ਅਸੀਂ ਆਰਡਰ ਵੀ ਵਿਖਾਏ ਵੀ ਡੀਸੀ ਆਰਡਰ ਦਾ ਜਿਹੜਾ ਨੰਬਰ ਦਾ ਜਿਹੜਾ ਰਪੜ ਪੈਂਦਾ, ਉਹ ਤੁਸੀਂ ਸਰਦਾਰ ਹਰੀ ਸਿੰਘ ਨੂੰ ਕਿਹਾ ਵੀ ਆਹ ਤੁਸੀਂ ਇਹਨੂੰ ਨਹੀਂ ਮੰਨਦੇ, ਉਹਨਾਂ ਕਿਹਾ ਵੀ ਅਸੀਂ ਡੀਸੀ ਦੇ ਆਰਡਰ ਨੂੰ ਨਹੀਂ ਮੰਨਦੇ।
ਤੇ ਉਹਨਾਂ ਨੇ ਨਿਸ਼ਾਨਦੇਹੀ ਤੇ ਨਹੀਂ ਹੋਈ ਨਾ ਵੀਰ।
ਅਸੀਂ ਕਦੋਂ ਕਹਿੰਦੇ ਉਦੋਂ ਹੋਈ, ਉਦੋਂ ਡੱਕੀ ਗਈ।
ਤੇ ਮੈਂ ਇਹੋ ਕਿਹਾ ਵੀ ਮੈਂ ਪਹਿਲੀ ਵਾਰ
ਅਸੀਂ ਕਿਹਾ ਵਾ, ਅਸੀਂ ਇਹ ਗੱਲ ਕਹੀ ਵੀ ਡੱਕੀ ਗਈ, ਤੁਸੀਂ ਨਹੀਂ ਕੀਤੀ। ਅਸੀਂ ਇਹੋ ਗੱਲ ਕਹੀ, ਮੈਂ ਥੋੜਾ ਕਿਹਾ ਵੀ ਤੁਸੀਂ ਕੀਤੀ ਨਹੀਂ। ਮੈਂ ਤਾਂ ਇਹ ਥੋੜਾ ਵੀ ਤੁਹਾਨੂੰ ਇਹੋ ਗੱਲ ਕਹੀ ਵੀ ਨਿਸ਼ਾਨਦੇਹੀ ਕਰਨ ਆਏ ਤੇ ਇਹਨਾਂ ਨਹੀਂ ਕੀਤੀ। ਇਹੋ ਗੱਲ ਕਹੀ ਹੈ ਮੈਂ।
ਠੀਕ। ਹਾਂਜੀ, ਕੀ ਨਾਂ ਭਾਈ ਸਾਹਿਬ ਤੁਹਾਡਾ?
ਹਰੀ ਸਿੰਘ।
ਸਰਦਾਰ ਹਰੀ ਸਿੰਘ ਜੀ, ਤਿੰਨ ਵਾਰ ਜਿਹੜੀ ਨਿਸ਼ਾਨਦੇਹੀ ਹੋ ਚੁੱਕੀ ਇਸ ਪਿੰਡ ਦੀ, ਕਾਰਨ ਕੀ ਹੈ?
ਇਹ ਪਹਿਲੀ ਵਾਰੀ ਹੋਈ ਆ, ਪਹਿਲੋਂ ਕੋਈ ਨਹੀਂ ਹੋਈ।
ਰਿਪੋਰਟ ਲਿਆਓ ਇੱਕ ਮਿੰਟ, ਉਹ
ਤੁਸੀਂ ਇਸੇ ਪਿੰਡ ਦੇ ਰਹਿਣ ਵਾਲੇ ਜੋ?
ਬਿਲਕੁਲ, ਮੇਰੀ ਘੇਰੇ ਕੇ ਜ਼ਮੀਨ ਹੈ ਪਿੰਡ ਦੇ।
ਹਾਂਜੀ।
ਪਿੰਡ ਦੇ ਘੇਰੇ ਘੇਰੇ ਮੇਰੀ ਜ਼ਮੀਨ ਆ।
ਕਿੰਨਾ ਸਮੇਂ ਤੋਂ ਤੁਸੀਂ ਇਸ ਪਿੰਡ 'ਚ ਰਹਿ ਰਹੇ ਹੋ?
ਮੈਨੂੰ ਹੋ ਗਏ ਆ ਆਪਣਾ 90 ਤੋਂ ਲੈ ਕੇ।
ਅੱਛਾ ਜੀ।
90 ਲੱਗੇ।
ਕਿੰਨੀ ਟੋਟਲ ਜ਼ਮੀਨ ਹੈ ਤੁਹਾਡੀ?
ਮੇਰੇ ਕੋਲ ਇੱਥੇ 40-45 ਕਿੱਲੇ ਆ।
ਅੱਛਾ ਜੀ। ਤੇ ਜਦੋਂ ਜਿਹੜੇ ਜਗ੍ਹਾ ਸੀ, ਜੋ ਨਿਸ਼ਾਨਦੇਹੀ ਆਉਂਦੀ ਸੀ,
ਹਾਂਜੀ।
ਜਿਹੜੇ ਐਸਸੀ ਸਮਾਜ ਦੇ ਘਰਾਂ ਦੇ ਵਿੱਚ ਜਦੋਂ ਆਉਂਦੀ ਸੀ, ਉਦੋਂ ਤੁਸੀਂ ਖੁਸ਼ ਹੋ ਜਾਂਦੇ ਸੀ। ਜਦੋਂ ਤੁਹਾਡੇ ਵੱਲ ਨਿਕਲਦੀ, ਉਦੋਂ ਤੁਸੀਂ ਕਹਿੰਦੇ ਕਿ ਇਹ ਨਿਸ਼ਾਨੀ ਇੱਥੇ ਨਹੀਂ ਲਾਉਣੀ। ਕਾਰਨ ਕੀ ਹੈ?
ਕੋਈ ਨਹੀਂ ਕਿਹਾ ਨਹੀਂ ਕੋਈ।
ਰਿਕਾਰਡ ਹੈ ਕੈਮਰੇ ਦੇ ਵਿੱਚ।
ਆਹੋ, ਨਹੀਂ, ਬਿਲਕੁਲ ਨਹੀਂ ਕਿਹਾ ਮੈਂ।
ਤੇ ਜਦੋਂ ਉਹਨਾਂ ਵੱਲ ਨਿਕਲਦੀ ਸੀ, ਉਦੋਂ ਤੁਸੀਂ ਮਤਲਬ ਕਹਿ ਰਹੇ ਸੀ ਕਿ ਇਹ ਇੰਨੀ ਜਗ੍ਹਾ ਮੇਰੀ ਹੈ।
ਵੇਖੋ ਜੀ, ਮੈਨੂੰ ਆਏ ਨੂੰ ਹੋ ਗਿਆ ਇੱਥੇ 90 ਦਾ ਆਇਆ ਵਾਂ। ਮੈਂ ਕਿਸੇ ਪਿੰਡ ਦੇ ਘਰ ਦੀ, ਕਿਸੇ ਦੀ ਆਪਣਾ ਕੰਧ ਨਹੀਂ ਢਵਾਈ, ਕਿਸੇ ਨੂੰ ਕੁਛ ਕੀਤਾ ਨਹੀਂ। ਮੈਂ ਕਿਸੇ ਨੂੰ ਕੋਈ ਨਹੀਂ, ਨਾ ਮੈਂ ਨਿਸ਼ਾਨਦੇਹੀ ਖੁਸ਼ ਹਾਂ। ਮੈਨੂੰ ਪਤਾ ਸੀ ਇਹ ਥਾਂ ਨਿਕਲਦਾ ਵਾ ਆਪਣਾ ਪਿੰਡ ਦੇ ਵਿੱਚੋਂ, ਪਰ ਮੈਂ ਖੁਸ਼ ਨਹੀਂ ਹਾਂ। ਬਾਕੀ ਇਹ ਉਹਨਾਂ ਦੀ ਬੱਚਿਆਂ ਦੀ ਮਰਜ਼ੀ ਆ, ਬੱਚਿਆਂ ਨੇ ਕਰਾ ਲਈ ਆ ਤੇ ਉਹਨਾਂ ਨੂੰ ਤਸੱਲੀ ਇਹਨਾਂ ਹੋਣੀ ਚਾਹੀਦੀ ਇਹਨਾਂ ਨੂੰ।
ਪਰ ਤੁਸੀਂ ਬੁਰਜੀਆਂ ਨਹੀਂ ਲੱਗਣ ਦਿੰਦੇ, ਕਾਰਨ ਕੀ ਸੀ?
ਬੁਰਜੀਆਂ ਦੇ ਆਪਣਾ ਜਿਹੜੀ ਆਪਣਾ ਦੇਹ ਆਬਾਦੀ ਦਾ ਨਾ, ਇਹ ਆਪਣਾ ਪੰਚਾਇਤ ਨੂੰ ਕੋਈ ਹੱਕ ਨਹੀਂ ਗਾ ਆਪਣਾ ਲੈਣ ਦਾ, ਆਪਣਾ ਨਿਸ਼ਾਨਦੇਹੀ ਲੈਣ ਦਾ। ਕਾਨੂੰਨ ਆ।
ਜੀ, ਪਰ ਉਹ ਪਿੰਡ ਵਾਸੀ ਥੋੜੀ ਲੈ ਰਹੇ ਨੇ ਜਾਂ ਸਰਪੰਚ ਥੋੜੀ ਲੈ ਰਿਹਾ। ਪਟਵਾਰੀ ਆਏ, ਕਾਨੂੰਗੋ ਆਏ ਨੇ ਜਾਂ ਸਰਵੇ ਟੀਮ ਆਈ ਹੈ।
ਵੇਖੋ ਜੀ, ਇਹ ਨਿਸ਼ਾਨਦੇਹੀ ਲਈ ਕਿਹਦੇ ਕੋਲ ਗਈ ਆ? ਕਿਹਦੇ ਥਰੂ ਲਈ ਗਈ ਆ?
ਇਹ ਤੁਹਾਡੀ ਮਾਲਕੀ ਹੈ ਖੁਦ ਦੀ ਜ਼ਮੀਨ?
ਹਾਂ, ਹਾਂਜੀ, ਮਾਲਕੀ।
ਨਾਲੇ ਤੁਸੀਂ ਕਹਿੰਦੇ 90 ਦੇ ਆਏ ਆ।
ਹਾਂ, 90 ਤੋਂ ਮਾਲਕੀ ਹੋ ਗਈ ਹੁਣ, 90 ਤੋਂ ਆਪਣਾ ਉਹ ਬੈ ਲਈ ਆ, ਮੇਰੀ ਮਾਲਕੀ ਹੋ ਗਈ। ਮਾਲਕੀ ਕਿਹੜੀ ਹੁੰਦੀ ਆ ਉਹ?
ਇੱਕ ਸਾਈਡ ਤੇ ਤੁਸੀਂ ਬੁਰਜੀਆਂ ਨਹੀਂ ਲਾ ਰਹੇ, ਦੂਜੀ ਸਾਈਡ ਤੇ ਤੁਸੀਂ ਕਹਿੰਦੇ ਕਿ ਜਿਹੜੀ ਨਿਸ਼ਾਨਦੇਹੀ ਹੈ ਮੈਨੂੰ ਮਨਜ਼ੂਰ ਹੈ। ਤੁਹਾਨੂੰ ਮਨਜ਼ੂਰ ਹੈ?
ਬਿਲਕੁਲ ਮਨਜ਼ੂਰ ਆ।
ਤੇ ਇੱਕ ਸਾਈਡ ਤੇ ਤੁਸੀਂ ਬੁਰਜੀਆਂ ਨਹੀਂ ਲਾ
ਬਿਲਕੁਲ ਮਨਜ਼ੂਰ ਆ। ਲੱਗੀਆਂ ਨਹੀਂ, ਲੱਗੀਆਂ ਨਹੀਂ।
ਨਹੀਂ, ਉਹ ਤਾਂ ਬਾਅਦ ਦੇ ਵਿੱਚ ਲਾਈਆਂ।
ਲੱਗੀਆਂ ਨਹੀਂ ਗੀਆਂ ਬੁਰਜੀਆਂ, ਬੁਰਜੀਆਂ ਲੱਗੀਆਂ। ਉਹ ਚੱਲੀ।
ਮਨਜ਼ੂਰ ਹੈ ਬੁਰਜੀਆਂ ਤੁਹਾਨੂੰ?
ਬੁਰਜੀਆਂ ਮਨਜ਼ੂਰ ਨੇ।
ਅੱਛਾ, ਠੀਕ ਹੈ।
ਬੁਰਜੀਆਂ ਮਨਜ਼ੂਰ, ਮਨਜ਼ੂਰ, ਬਿਲਕੁਲ ਮਨਜ਼ੂਰ ਹੈ ਸਭ ਕੁਝ।
ਠੀਕ ਹੈ, ਓਕੇ।
ਹੋਰ ਦੱਸੋ।
ਹਾਂਜੀ ਸਰਪੰਚ ਸਾਹਿਬ, ਅੱਜ ਜਿਹੜੀ ਨਿਸ਼ਾਨਦੇਹੀ ਕਰਾਈ ਗਈ ਹੈ, ਕਿਹੜਾ ਪਿੰਡ ਹੈ ਇਹ ਤੇ ਕਿਹੜੇ ਹਿਸਾਬ ਨਾਲ ਨਿਸ਼ਾਨਦੇਹੀ ਹੋਈ ਹੈ ਤੇ ਕਿੰਨੀ ਵਾਰ ਹੋਈ ਹੈ?
ਇਹ ਸਰ ਪਿੰਡ ਹੀਰਾ ਪੁਰ ਦੀ ਨਿਸ਼ਾਨਦੇਹੀ ਹੈ ਜੀ। 2 49 ਕਨਾਲਾਂ 5 ਮਰਲੇ ਜਗ੍ਹਾ ਜੀ, 231 ਨੰਬਰ ਜਗ੍ਹਾ ਜੀ। ਪਹਿਲਾਂ ਵੀ ਨਿਸ਼ਾਨਦੇਹੀ ਹੋਈ ਜੀ, ਸਤਪਾਲ ਕਾਨੂੰਗੋ ਆਇਆ ਜੀ, ਪਟਵਾਰੀ ਪ੍ਰਭ ਆਇਆ ਜੀ। ਤੇ ਉਦੋਂ ਸਰ ਬੁਰਜੀਆਂ ਲਾਈਆਂ ਤੇ ਬੁਰਜੀਆਂ ਪੁੱਟ ਦਿੱਤੀਆਂ ਗਈਆਂ ਜੀ। ਸਾਡੇ ਤੋਂ ਫੋਟੋਆਂ ਹੈਗੀਆਂ, ਇਹ ਕਾਨੂੰਗੋ ਤਹਿਸੀਲਦਾਰ ਦੀ ਲਿਖਤ ਹੈਗੀ ਹੈ ਜੀ। ਹੁਣ ਜਿਹੜੀ ਨਿਸ਼ਾਨਦੇਹੀ ਹੋਈ ਹੈ ਜੀ, ਹੁਣ ਤੇ ਘਰਾਂ 'ਚ ਵਾੜ ਦਿੱਤੀ ਹੈ, ਉਦੋਂ ਤੇ ਸਰ ਬਾਹਰ ਬਾਹਰ ਹੋਈ ਸੀ ਨਿਸ਼ਾਨਦੇਹੀ। ਹਾਂਜੀ।
ਤੇ ਸਰ ਪਟਵਾਰੀ ਸਾਹਿਬ ਤੇ ਕਾਨੂੰਗੋ ਕਹਿੰਦੇ ਪਹਿਲੀ ਵਾਰੀ ਹੋਈ।
ਆਹ ਵੇਖੋ ਜੀ, ਮੇਰੇ ਤੋਂ ਹੈਗੀ ਹੈ ਲਿਖਤ, ਆਹ ਮੈਂ ਤੁਹਾਨੂੰ ਹੁਣੇ ਦਿਖਾਉਣਾ ਹੈ ਜੀ। ਤਹਿਸੀਲਦਾਰ ਦੀ, ਉਹਨੇ ਲਿਖ ਕੇ ਦਿੱਤੀ।
ਸਾਡੇ ਕੋਲ ਸਾਈਨ ਹੋਏ ਨਹੀਂ ਸਾਡੇ ਤੇ ਕੋਈ।
ਤਹਿਸੀਲਦਾਰ ਨੇ ਇਹਨਾਂ ਦੇ ਵਿੱਚ, ਤਹਿਸੀਲਦਾਰ ਨੇ।
ਘੇਰੇ ਘੇਰੇ ਮੇਰੇ ਕੋਲ ਜ਼ਮੀਨ ਆ, ਕਿਸੇ ਹੋਇਆ ਨਹੀਂ ਕੁਛ। ਘੇਰੇ ਘੇਰੇ ਜ਼ਮੀਨ ਮੈਨੂੰ ਨਹੀਂ ਆਪਣਾ
ਇਹਨਾਂ ਨੇ ਉਦੋਂ ਆਪ ਨਾਲ ਲਾ ਕੇ ਕਰਾਈ ਹੈ ਜੀ। ਆਹ ਵੇਖੋ। ਹਾਂਜੀ।
ਮੇਰੇ ਸਾਈਨ ਕਰਾਏ ਮੈਂ।
ਨੋਟ ਜੀ ਇਹਨਾਂ ਨੂੰ, ਆਹ ਵੇਖੋ ਹੁਣ ਚੌਂਕੀਦਾਰ ਬੁਲਾਓ, ਚੌਂਕੀਦਾਰ ਇੱਧਰ।
ਕਰੀ ਫਿਰਦੇ।
ਹਾਂਜੀ। ਹਾਂਜੀ ਸਰਪੰਚ ਸਾਹਿਬ, ਇਹ ਕਾਹਦੀ ਰਿਪੋਰਟ ਲਈ ਫਿਰਦੇ ਜੇ?
ਇਹ ਸਰ ਨਿਸ਼ਾਨਦੇਹੀ ਹੋਈ ਸੀ ਜੀ 16 ਤਰੀਕ ਪੰਜਵਾਂ ਮਹੀਨਾ 2023 ਦੀ।
ਅੱਛਾ ਜੀ।
ਨਿਸ਼ਾਨਦੇਹੀ ਹੋਈ ਜੀ। ਉਹਦੇ ਵਿੱਚ ਸਰ ਨਿਕਲਿਆ ਛੱਪੜ, ਪਿੰਡ ਦੀ ਫਿਰਨੀ ਗਰਾਊਂਡ ਨਿਕਲੀ ਸੀ ਜੀ। ਅੱਛਾ ਜੀ। ਹਾਂਜੀ, 22 ਫੁੱਟ ਪਿੰਡ ਦੀ ਫਿਰਨੀ ਨਿਕਲੀ ਸੀ ਜੀ। ਅੱਛਾ ਜੀ। ਹਾਂਜੀ, ਆਹ ਵੇਖੋ ਜੀ, ਮੇਰੇ ਤੋਂ ਨਾਇਬ ਤਹਿਸੀਲਦਾਰ ਦੀ ਹੈਗੀ ਰਿਪੋਰਟ ਜੀ। ਆਹ ਵੇਖੋ ਜੀ ਫੋਟੋਆਂ ਜੀ, ਇਹਨਾਂ ਨੇ ਹਰੀ ਸਿੰਘ ਹੋਣਾਂ, ਮਿਲਖਾ ਸਿੰਘ ਹੋਣਾਂ ਬੁਰਜੀਆਂ ਪੁੱਟ ਘੱਤੀਆਂ ਸੀ ਜੀ।
ਅੱਛਾ ਜੀ।
ਹਾਂਜੀ, ਤੇ ਸਾਈਨ ਕਰਨ ਤੋਂ ਇਨਕਾਰੀ ਸੀ ਜੀ। ਆਹ ਵੇਖੋ, ਕਾਨੂੰਗੋ ਨੇ ਵੀ ਨਾਲ ਲਿਖਿਆ ਵੀ ਹਰੀ ਸਿੰਘ ਸਾਈਨ ਕਰਨ ਤੋਂ ਇਨਕਾਰੀ ਆ ਮੌਕੇ ਤੇ। ਆਹ ਵੇਖੋ ਜੀ, ਰਿਪੋਰਟ ਮੇਰੇ ਕੋਲ ਹੈਗੀ ਹੈ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ, ਜੋ ਇਨਸਾਫ ਹੈ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਪਿੰਡ ਦੀ ਫਿਰਨੀ ਆ, ਫਿਰਨੀ ਮਿਲਣੀ ਚਾਹੀਦੀ, ਗਰਾਊਂਡ ਛੱਪੜ ਮਿਲਣਾ ਚਾਹੀਦਾ ਜੀ। ਜੋ ਸਾਡੇ ਪਿੰਡ ਦਾ ਹੱਕ ਹੈ ਉਹ ਸਾਨੂੰ ਮਿਲਣਾ ਚਾਹੀਦਾ ਜੀ। ਹਾਂਜੀ।
ਇੱਕ ਦੂਜੀ ਨਿਸ਼ਾਨਦੇਹੀ ਤੇ ਹੋਈ ਨਹੀਂ ਘਰ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਸਰਬਜੀਤ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਹੀਰਾ ਪੁਰ ਦੇ ਜੀ।
ਅੱਜ ਜੋ ਨਿਸ਼ਾਨਦੇਹੀ ਹੋਈ ਹੈ, ਕੀ ਤੁਹਾਨੂੰ ਮਨਜ਼ੂਰ ਹੈ?
ਭਾਜੀ, ਨਿਸ਼ਾਨਦੇਹੀ ਤੇ ਚਲੋ ਅਸੀਂ ਮਨਜ਼ੂਰੀ ਵਾਸਤੇ ਕਰਵਾਈ ਸੀ, ਪਰ ਨਿਸ਼ਾਨਦੇਹੀ ਦੇ ਵਿੱਚ ਗੜਬੜ ਆ।
ਅੱਛਾ ਜੀ।
ਜਿਹੜੀ ਪਹਿਲੀ ਨਿਸ਼ਾਨਦੇਹੀ ਹੋਈ ਸੀ, ਉਹਦੇ ਵਿੱਚ ਹਰੀ ਸਿੰਘ ਖੁਦ ਨਾਲ ਸੀ, ਪਰ ਇਹਨਾਂ ਨੇ, ਮੈਂ ਤੁਹਾਨੂੰ ਦੱਸਦਾ।
ਜਦੋਂ ਪਹਿਲੀ ਨਿਸ਼ਾਨਦੇਹੀ ਹੋਈ ਸੀ, ਉਹ ਕਿਹੜੇ ਸੰਨ ਦੇ ਵਿੱਚ ਹੋਈ ਸੀ?
2023 ਚ।
ਇਸੇ 2023, 16/5/2023।
16/5।
ਉਦੋਂ ਕਿੱਦਾਂ, ਕਿੰਨੀ ਜਿਹੜੀ ਫਿਰਨੀ ਨਿਕਲਦੀ ਸੀ?
ਉਦੋਂ 22 ਫੁੱਟ ਰਸਤਾ ਨਿਕਲਦਾ ਸੀ ਨਾਲ ਨਾਲ ਬਾਹਰ। ਸਾਡੇ ਕੋਲ ਫੋਟੋਆਂ ਨਾਲ ਸਾਰਾ।
ਦੂਜੀ ਫੇਰ ਨਿਸ਼ਾਨਦੇਹੀ ਕਿਹੜੇ ਸੰਨ 'ਚ ਹੋਈ ਹੈ?
ਦੂਜੀ ਨਿਸ਼ਾਨਦੇਹੀ ਹੋਈ ਜੀ 6 ਕੁ ਮਹੀਨੇ ਪਹਿਲਾਂ ਤੇ 6 ਨਹੀਂ, 24 ਚ, ਨਹੀਂ।
ਉਹ ਵੀ 23 'ਚ ਹੋਈ, 23 'ਚ ਹੀ ਹੋਈ। 23 'ਚ ਹੋਈ ਆ।
30 ਨਵੰਬਰ ਨੂੰ, 30 ਨਵੰਬਰ ਨੂੰ।
ਫਿਰਨੀ ਕਿੰਨੀ ਨਿਕਲਦੀ ਸੀ?
ਉਦੋਂ ਭਾਜੀ ਨਿਸ਼ਾਨਦੇਹੀ ਦੇ ਵਿੱਚ ਇਹਨਾਂ ਨੇ ਰੁਕਾਵਟ ਪਾਤੀ ਵੀ ਨਿਸ਼ਾਨਦੇਹੀ ਹੋਣ ਨਹੀਂ ਦੇਣੀ।
ਅੱਛਾ, ਹੋਣ ਨਹੀਂ ਦੇਣੀ।
ਹੋਣ ਨਹੀਂ ਦੇਣੀ। ਉਹਦੇ ਵਿੱਚ ਇਹਨਾਂ ਇਹ ਵੀ ਕਿਹਾ ਸੀ, ਡੀਸੀ ਵੱਲੋਂ ਆਰਡਰ ਸੀ, ਇਹਨਾਂ ਕਿਹਾ ਸੀ ਅਸੀਂ ਡੀਸੀ ਆਰਡਰਾਂ ਨੂੰ ਮੰਨਦੇ ਹੀ ਨਹੀਂ।
ਅੱਛਾ ਜੀ।
ਇਹਨਾਂ ਨੇ ਕਿਹਾ ਸੀ ਅਸੀਂ ਡੀਸੀ
ਕਿਹਨਾਂ ਨੇ ਕਿਹਾ ਕਿ ਅਸੀਂ ਡੀਸੀ ਆਰਡਰਾਂ ਨੂੰ ਨਹੀਂ ਮੰਨਦੇ?
ਸਰਦਾਰ ਹਰੀ ਸਿੰਘ ਨੇ।
ਅੱਛਾ, ਹਰੀ ਸਿੰਘ ਨੇ ਕਿਹਾ।
ਹਾਂਜੀ।
ਠੀਕ ਹੈ।
ਇਹਨਾਂ ਕਿਹਾ ਅਸੀਂ ਡੀਸੀ ਆਰਡਰ ਨੂੰ ਮੰਨਦੇ, ਇਹੋ ਹੀ ਕਾਨੂੰਗੋ ਸੀ।
ਜਦੋਂ ਸਰਬਜੀਤ ਸਿੰਘ ਜੀ, ਜਦੋਂ ਐਸਸੀ ਸਮਾਜ ਦੇ ਘਰਾਂ ਦੇ ਵਿੱਚ ਨਿਸ਼ਾਨਦੇਹੀ ਜਾਂਦੇ ਸੀ, ਹਰੀ ਸਿੰਘ ਖੁਸ਼ ਹੋ ਜਾਂਦੇ ਸੀ ਤੇ ਕਹਿੰਦੇ ਕਿ ਇੰਨੀ ਮੇਰੀ ਜਗ੍ਹਾ ਹੈ। ਜਦੋਂ ਇਹਨਾਂ ਵੱਲ ਜਾਂਦੀ ਸੀ ਤੇ ਉਦੋਂ ਕਹਿੰਦੇ ਕਿ ਬੁਰਜੀਆਂ ਨਹੀਂ ਲੱਗਣ।
ਅੱਛਾ ਸਰ, ਇਹ ਵੀ ਮੈਂ ਤੁਹਾਨੂੰ ਦੱਸ ਦਿੰਦਾ, ਅੱਜ ਤੋਂ 2 ਮਹੀਨੇ ਨੇ ਪਹਿਲਾਂ ਇਹ ਵੀ ਰੌਲਾ ਪੈਂਦਾ, ਪਹਿਲੀ ਨਿਸ਼ਾਨਦੇਹੀ ਹੋ ਗਈ, ਉਹਦੀਆਂ ਬੁਰਜੀਆਂ ਲੱਗੀਆਂ। ਦੂਜੀ ਨਿਸ਼ਾਨਦੇਹੀ ਜਿਹੜੀ ਹੁੰਦੀ ਸੀ, ਉਹ ਦੂਜੀ ਨਿਸ਼ਾਨਦੇਹੀ ਵਿੱਚੇ ਰਹਿ ਗਈ, ਉਹਨਾਂ ਨਿਸ਼ਾਨਦੇਹੀ ਨਹੀਂ ਕਰਨ ਦਿੱਤੀ। ਇਹ ਜਿਹੜੇ ਹੁਣ ਕਾਨੂੰਗੋ ਸਾਹਿਬ ਸੀ, ਉਦੋਂ ਵੀ ਇਹੋ ਕਾਨੂੰਗੋ ਸਾਹਿਬ ਸੀ ਖੁਦ, ਇਹ ਇਹਨਾਂ ਦੇ ਸਾਹਮਣੇ ਨਿਸ਼ਾਨਦੇਹੀ ਉਹਨਾਂ ਕਿਹਾ ਵੀ ਨਹੀਂ ਕਰਨੀ ਦੇਣੀ।
ਪਰ ਉਹ ਕਹਿੰਦੇ ਕਿ ਮੈਂ ਪਹਿਲੀ ਵਾਰੀ ਆਇਆ।
ਉਹ ਕਹਿਣ ਦੀ ਕਿਹੜੀ ਗੱਲ ਹੈ, ਸਾਰਾ ਸਾਡੇ ਕੋਲ ਸਬੂਤ ਆ।
ਸਰ, ਕਾਨੂੰਗੋ ਆਵੇ ਲਿਖਦਾ।
ਇਹ ਇਹਨਾਂ ਚੀਜ਼ਾਂ ਤੋਂ ਇਹ ਜੇ ਹੁਣ ਕਹਿ ਕੇ ਮੁੱਕਰ ਸਕਦੇ, ਇਹ ਸਬੂਤਾਂ ਨੂੰ ਥੋੜ੍ਹਾ ਸਾਡੇ ਮਿਟਾ ਸਕਦੇ ਆ। ਇਹ ਸਾਡੇ ਕੋਲ ਸਬੂਤ ਆ, ਇਹ ਆਏ ਸੀ, ਉਹ ਨਿਸ਼ਾਨਦੇਹੀ ਨਹੀਂ ਹੋਈ। ਫਿਰ ਭਾਜੀ ਨਿਸ਼ਾਨਦੇਹੀ ਜਿਹੜੀ ਗੱਲ ਸੁਣ।
ਉਹਦਾ ਕੀ ਨਾਂ ਸੀ?
ਕਾਨੂੰਗੋ ਗੁਰਸੇਵਕ ਸਿੰਘ।
ਕਾਨੂੰਗੋ ਗੁਰਸੇਵਕ ਸਿੰਘ।
ਹਾਂਜੀ।
ਅੱਛਾ ਭਾਜੀ, ਜਿਹੜੀ ਪਹਿਲੀ ਨਿਸ਼ਾਨਦੇਹੀ ਹੋਈ ਆ, ਉਹ ਨਿਸ਼ਾਨਦੇਹੀ ਹੋਈ ਆ, ਉਹਦਾ 22 ਫੁੱਟ ਰਸਤਾ ਨਿਕਲਦਾ ਸੀ।
ਅੱਛਾ ਜੀ।
ਦੂਜੀ ਨਿਸ਼ਾਨਦੇਹੀ ਡੱਕੀ ਗਈ। ਤੀਜੀ ਦੀ ਕੋਈ ਨਿਸ਼ਾਨਦੇਹੀ ਹੋਈ ਨਹੀਂ, ਜਿਹੜੀ ਅੱਜ ਹੋਈ ਹੈ ਤੇ ਇਹ ਤੇ ਮੰਨ ਲਓ ਵੀ ਇਹ ਸਾਡੇ ਮਨਜ਼ੂਰ ਨਹੀਂ ਵੀ ਨਿਸ਼ਾਨਦੇਹੀ 'ਚ ਗੜਬੜ ਕੀਤੀ ਗਈ ਆ। ਇਹ ਨਿਸ਼ਾਨਦੇਹੀ ਹੋਣ ਤੋਂ ਪਹਿਲਾਂ ਪਿੰਡ ਦੇ ਵਿੱਚ ਦੋ ਬੰਦਿਆਂ ਨੇ ਇਹਨਾਂ ਕਿਹਾ ਵੀ ਆਹ ਘਰ ਇੰਨੇ ਢਾਹ ਦੇਣੇ ਆ, ਇੱਥੋਂ ਸਿੱਧੀ ਇਹਨੂੰ ਜਾਣੀ। ਭਾਈ ਨਿਸ਼ਾਨਦੇਹੀ ਹੋਈ ਨਹੀਂ। ਪਹਿਲੀ ਜਿਹੜੀ ਨਿਸ਼ਾਨਦੇਹੀ ਹੋਈ, ਉਹ ਇਹਨਾਂ ਨੂੰ ਮਨਜ਼ੂਰ ਨਹੀਂ, ਬੁਰਜੀਆਂ ਪੁੱਟਤੀਆਂ। ਨਿਸ਼ਾਨਦੇਹੀ ਜਦੋਂ ਹੋਈ ਨਹੀਂ, ਇਹਨਾਂ ਨੂੰ ਕਿਤਨਾ ਪਤਾ ਵੀ ਆਹ ਚੀਜ਼ਾਂ ਆਹ ਇੰਨੀ ਥਾਂ ਵੱਢੀ ਜਾਣੀ ਆ? ਇਹ ਕਾਰਨ ਕੀ ਆ? ਇਹਨਾਂ ਨੂੰ ਕਿੱਦਾਂ ਪਤਾ ਸੀ ਆਹ ਚੀਜ਼ ਇਦਾਂ ਹੋਣੀ ਆ?
ਉਹਨਾਂ ਤੋਂ ਪੁੱਛਿਆ ਜਾਵੇ।
ਇਹ ਉਹਨਾਂ ਬੰਦੇ ਨੂੰ ਪੁੱਛਿਆ ਜਾਵੇ।
ਪੁੱਛਿਆ ਜਾਵੇ ਉਹਨਾਂ ਨੂੰ।
ਕੁਲਵੰਤ ਸਿੰਘ ਗੋਰਾ ਮੈਂਬਰ। ਹਾਂਜੀ। ਇਹਨੇ ਖੁਦ ਕਿਹਾ, ਥਾਂ ਥਾਂ ਜਾ ਕੇ ਕਹਿੰਦਾ, ਇਹਨੇ ਕਿਹਾ, ਜੱਸੂ ਦੇ ਡੈਡੀ ਨੂੰ ਕਿਹਾ ਨਾ, ਉਹਨੂੰ ਕਿਹਾ, ਤੇਰੇ ਚਾਚੇ ਨੂੰ ਕਿਹਾ, ਤਾਏ ਨੂੰ ਕਿਹਾ। ਇਹਨਾਂ ਨੇ ਘਰ ਘਰ ਜਾ ਕੇ ਕਿਹਾ, ਇੱਥੋਂ ਇੰਨੇ ਥਾਂ ਵੱਢੇ ਜਾਣੇ ਆ, ਸਿਰਫ ਬੋਹੜ ਵਾਲੀ ਜਗ੍ਹਾ ਬਚਣੀ ਜਿਹੜੀ ਇਹਦੇ ਕੋਲ ਆ।
ਜਿਹੜੇ ਇਹਨਾਂ ਨਾਲ ਤੁਰਦੇ ਆ।
ਜਿਹੜੇ ਇਹਨਾਂ ਨਾਲ ਤੁਰਦੇ ਆ।
ਇਹਨਾਂ ਨਾਲ ਤੁਰਦੇ ਆ।